ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸ਼੍ਰੋਮਣੀ Akali Dal ਨੇ ਲੁਧਿਆਣਾ ਦੀ ਜਿਮਨੀ ਚੋਣ ਨੂੰ ਲੈ ਕੇ ਉਮੀਦਵਾਰ ਦਾ ਕੀਤਾ ਐਲਾਨ। ਸ਼੍ਰੋਮਣੀ Akali Dal ਵੱਲੋਂ ਜੋ ਪਿਛਲੀਆਂ ਚਾਰ ਜਿਮਨੀ ਚੋਣਾਂ ਦੇ ਵਿੱਚ ਉਮੀਦਵਾਰ ਨਾ ਉਤਾਰਨ ਕਰਕੇ ਸ਼੍ਰੋਮਣੀ Akali Dal ਨੂੰ ਦੋ ਹਲਕਿਆਂ ਦੇ ਵਿੱਚ ਜੋ ਆਪਣਾ ਘਾਟਾ ਮਹਿਸੂਸ ਹੋਇਆ, ਗਿੱਦੜਬਾਹਾ ਹਲਕਾ ਤੇ ਬਰਨਾਲਾ ਹਲਕੇ ਦੇ ਵਿੱਚ ਜੋ ਹਮੇਸ਼ਾ ਹੀ Akali Dal ਦਾ ਗੜ੍ਹ ਰਿਹਾ ਹੈ, ਉੱਥੋਂ ਆਪਣੇ ਉਮੀਦਵਾਰ ਨਾ ਉਤਾਰਨ ਕਰਕੇ ਸ਼੍ਰੋਮਣੀ Akali Dal ਜੋ ਜਿਮਨੀ ਚੋਣਾਂ ਦੇ ਵਿੱਚ ਉਹਨਾਂ ਨੇ ਬਾਈਕਾਟ ਕੀਤਾ ਸੀ। ਉਸ ਤੋਂ ਬਾਅਦ ਲੁਧਿਆਣਾ ਦੀ ਪੱਛਮੀ ਜਿਮਨੀ ਚੋਣ ਵਿੱਚ ਹੁਣ Akali Dal ਨੇ ਪਹਿਲਾਂ ਹੀ ਐਲਾਨ ਕਰ ਦਿੱਤਾ ਸੀ ਕਿ ਇਹਨਾਂ ਚੋਣਾਂ ਦੇ ਵਿੱਚ Akali Dal ਮਜ਼ਬੂਤੀ ਨਾਲ ਚੋਣ ਲੜੇਗਾ ਔਰ ਦੋ ਹਜ਼ਾਰ ਸਤਾਈ ਦਾ ਮੁੱਢ ਬੰਨ੍ਹੇਗਾ। ਸੋ ਸ਼੍ਰੋਮਣੀ Akali Dal ਵੱਲੋਂ ਜੋ ਪਿਛਲੇ ਦਿਨੀਂ ਸੁਖਬੀਰ ਸਿੰਘ ਬਾਦਲ ਖੁਦ ਉਸ ਹਲਕੇ ਵਿੱਚ ਜਾ ਕੇ ਜੋ ਉਸ ਹਲਕੇ ਦੇ ਵਿੱਚ ਸਾਰੇ ਹੀ ਆਪਣੇ Akali Dal ਦੇ ਲੀਡਰਾਂ ਨਾਲ ਸਲਾਹ ਕਰਕੇ ਜੋ ਉਹਨਾਂ ਨੂੰ ਵਿਸ਼ਵਾਸ ਦਿਵਾ ਕੇ ਆਏ ਸੀ ਕਿ ਇੱਕ ਐਸਾ ਉਮੀਦਵਾਰ ਤੁਹਾਨੂੰ ਦਿਆਂਗੇ ਕਿ ਜਿਹੜਾ ਉਮੀਦਵਾਰ ਇੱਥੋਂ ਜਿੱਤ ਦਾ ਸਿਹਰਾ ਬੰਨ੍ਹੇਗਾ, ਦੋ ਹਜ਼ਾਰ ਸਤਾਈ ਦਾ ਮਜ਼ਬੂਤ ਜਿਹੜੇ ਕਿ ਨੀਂਹ ਰੱਖੀ ਜਾਵੇਗੀ ਸ਼੍ਰੋਮਣੀ Akali Dal ਵੱਲੋਂ। ਸੋ ਸ਼੍ਰੋਮਣੀ Akali Dal ਨੇ ਆਪਣੇ ਉਮੀਦਵਾਰ ਦਾ ਐਲਾਨ ਕਰਨ ਤੋਂ ਬਾਅਦ ਜੋ ਲੁਧਿਆਣਾ ਦੀ ਜਿਮਨੀ ਚੋਣ ਹੈ ਉਹਦਾ ਅਖਾੜਾ ਪੱਕ ਗਿਆ, ਜਿੱਥੇ ਆਮ ਆਦਮੀ ਪਾਰਟੀ ਨੇ ਆਪਣਾ ਪਹਿਲਾ ਹੀ ਉਮੀਦਵਾਰ ਉਤਾਰਿਆ ਸੀ, ਜੋ ਕਿ ਇੱਕ ਰੋ ਜਿਹੜਾ ਮੌਜੂਦਾ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਨੂੰ ਉਮੀਦਵਾਰ ਬਣਾਇਆ ਹੈ। ਉੱਥੇ ਹੀ ਕਾਂਗਰਸ ਪਾਰਟੀ ਨੇ ਆਪਣੇ ਸਾਬਕਾ ਜੋ ਕੈਬਨਿਟ ਮੰਤਰੀ ਸੀ ਭਾਰਤ ਭੂਸ਼ਣ ਆਸ਼ੂ, ਜਿਨ੍ਹਾਂ ਨੇ ਇਸ ਹਲਕੇ 'ਚ ਦੋ ਵਾਰ ਜਿੱਤ ਦਰਜ ਕੀਤੀ ਹੈ ਦੋ ਹਜ਼ਾਰ ਬਾਰਾਂ ਵਿੱਚ ਤੇ ਦੋ ਹਜ਼ਾਰ ਸਤਾਰਾਂ ਵਿੱਚ, ਉਹਨਾਂ ਨੂੰ ਉਮੀਦਵਾਰ ਬਣਾਇਆ ਗਿਆ ਹੈ। ਸੋ Akali Dal ਵੱਲੋਂ ਇੱਥੇ ਆਪਣਾ ਮਜ਼ਬੂਤ ਚਿਹਰਾ ਨੌਜਵਾਨ ਆਗੂ ਐਡਵੋਕੇਟ ਪਰ ਉਪਕਾਰ ਸਿੰਘ ਘੁੰਮਣ ਨੂੰ ਜੋ ਉਤਾਰਿਆ ਹੈ। ਪਰ ਉਪਕਾਰ ਸਿੰਘ ਘੁੰਮਣ ਪਿਛਲੇ ਲੰਬੇ ਸਮੇਂ ਤੋਂ Akali Dal ਲਈ ਲਗਾਤਾਰ ਕੰਮ ਕਰ ਰਹੇ ਨੇ, ਐਡਵੋਕੇਟ ਵੀ ਨੇ ਔਰ ਪਰ ਉਪਕਾਰ ਸਿੰਘ ਘੁੰਮਣ ਦਾ ਇਸ ਹਲਕੇ ਦੇ ਵਿੱਚ ਬਹੁਤ ਵੱਡਾ ਆਧਾਰ ਹੈ। ਇੱਕ ਵਕੀਲ ਭਾਈਚਾਰੇ ਨਾਲ ਸੰਬੰਧਿਤ ਹੁੰਦਿਆਂ ਹੋਇਆਂ ਸਿੱਖ ਆਗੂ ਹੈ ਔਰ ਲੁਧਿਆਣਾ ਪੱਛਮੀ ਦੀ ਜਿਮਨੀ ਚੋਣ ਵਿੱਚ ਸਿੱਖ ਵੋਟਰ ਜਿਹੜੀ ਹੈ ਉਹ ਪ੍ਰਭਾਵਿਤ ਕਰੇਗੀ, ਕਿਉਂਕਿ ਦੋਨੋਂ ਪਾਰਟੀਆਂ ਨੇ ਆਪਣੇ ਹਿੰਦੂ ਚਿਹਰਿਆਂ ਦੇ ਉੱਪਰ ਦਾਅ ਖੇਡਿਆ, ਜਦੋਂ ਕਿ Akali Dal ਨੇ ਸਿੱਖ ਚਿਹਰੇ ਨੂੰ ਉਮੀਦਵਾਰ ਬਣਾਇਆ ਹੈ। ਐਡਵੋਕੇਟ ਪਰ ਉਪਕਾਰ ਸਿੰਘ ਘੁੰਮਣ ਇੱਕ ਨੌਜਵਾਨ ਚਿਹਰਾ ਨੇ ਔਰ ਨੌਜਵਾਨ ਆਗੂ ਨੇ ਔਰ Akali Dal ਵਿੱਚ ਬਹੁਤ ਵੱਡਾ ਮਜ਼ਬੂਤ ਥੰਮ੍ਹ ਗਿਣੇ ਜਾਂਦੇ ਨੇ ਪਰ ਉਪਕਾਰ ਸਿੰਘ ਘੁੰਮਣ, ਜਿਸ ਨੂੰ ਸਾਰੇ ਹੀ ਲੀਡਰਸ਼ਿਪ ਹੁਣ ਉਸ ਦੇ ਨਾਲ ਜਿਹੜਾ ਕਿ Akali Dal ਦਾ ਸਮਰਥਨ ਕਰੇਗੀ, ਜੋ ਕਿ ਦਾਅਵੇਦਾਰ ਸੀ। ਇੱਥੇ ਪਹਿਲਾਂ ਸਾਬਕਾ ਮੰਤਰੀ ਮਹੇਸ਼ਇੰਦਰ ਸਿੰਘ ਗਰੇਵਾਲ ਆਪਣੇ ਸੁਪੁੱਤਰ ਲਈ ਟਿਕਟ ਦੀ ਮੰਗ ਕਰ ਰਹੇ ਸੀ। ਉਸ ਦੇ ਨਾਲ ਹੀ ਹਰੀਸ਼ ਰਾਏ ਢਾਂਡਾ, ਜੋ Akali Dal ਦੇ ਸਾਬਕਾ ਜ਼ਿਲ੍ਹਾ ਪ੍ਰਧਾਨ, ਉਹਨਾਂ ਦੇ ਵੱਲੋਂ ਵੀ ਟਿਕਟ ਦੀ ਮੰਗ ਕੀਤੀ ਗਈ ਸੀ, ਪਰ ਸਾਰਿਆਂ ਨੇ ਇਹੀ ਕਿਹਾ ਸੀ ਕਿ ਜੋ ਵੀ ਹਾਈ ਕਮਾਂਡ ਫੈਸਲਾ ਲਵੇਗੀ, ਸਾਰੇ ਉਸ ਨਾਲ ਅਸੀਂ ਸਵਾਗਤ ਕਰਾਂਗੇ, ਸਾਰੇ ਅਸੀਂ ਉਸ ਉਮੀਦਵਾਰ ਦਾ ਸਮਰਥਨ ਕਰਾਂਗੇ। ਸੋ ਪਿਛਲੇ ਦਿਨੀ Akali Dal ਇੱਕ ਵੱਡੇ ਲੀਡਰ ਦੇ ਘਰ ਆਮ ਆਦਮੀ ਪਾਰਟੀ ਦਾ ਜੋ ਉਮੀਦਵਾਰ ਸੰਜੀਵ ਅਰੋੜਾ ਪਹੁੰਚਦਾ ਹੈ ਔਰ ਸੰਜੀਵ ਅਰੋੜਾ ਦੇ ਪਹੁੰਚਣ ਤੋਂ ਬਾਅਦ ਚਰਚਾਵਾਂ ਤੇਜ਼ ਹੋ ਗਈਆਂ ਸੀ ਕਿ ਜਦੋਂ ਤੱਕ Akali Dal ਆਪਣਾ ਉਮੀਦਵਾਰ ਨਹੀਂ ਉਤਾਰਦਾ, ਉਦੋਂ ਤੱਕ ਸਾਰੇ ਹੀ ਜਿਹੜੇ ਅਕਾਲੀ ਲੀਡਰ ਨੇ ਉਹ ਸ਼ਸ਼ੋ ਪੰਜ ਵਿੱਚ ਪਏ ਹੋਏ ਸੀ ਕਿ ਅਸੀਂ Akali Dal ਜੇਕਰ ਚੋਣ ਨਹੀਂ ਲੜਦਾ ਤਾਂ ਫਿਰ ਆਮ ਆਦਮੀ ਪਾਰਟੀ ਦੀ ਜਾਂ ਕਾਂਗਰਸ ਦੀ ਸਪੋਰਟ ਕਰੀਏ, ਜੋ ਕਿ ਬੀਜੇਪੀ ਨੇ ਵੀ ਅਜੇ ਤੱਕ ਆਪਣੇ ਪੱਤੇ ਨਹੀਂ ਖੋਲ੍ਹੇ। ਸੋ ਲੁਧਿਆਣਾ ਪੱਛਮੀ ਦੀ ਜਿਮਨੀ ਚੋਣ ਨੂੰ ਲੈ ਕੇ ਅੱਜ Akali Dal ਨੇ ਆਪਣੇ ਉਮੀਦਵਾਰ ਦਾ ਐਲਾਨ ਕੀਤਾ। ਸੁਖਬੀਰ ਸਿੰਘ ਬਾਦਲ ਖੁਦ ਉਸ ਹਲਕੇ ਵਿੱਚ ਜਿਹੜੇ ਲਗਾਤਾਰ ਹੁਣ ਚੋਣ ਪ੍ਰਚਾਰ ਕਰਨਗੇ। ਸ਼੍ਰੋਮਣੀ Akali Dal ਵੱਲੋਂ ਇਸ ਹਲਕੇ ਤੋਂ ਆਪਣੀ ਮਜ਼ਬੂਤ ਨੀਂਹ ਰੱਖੀ ਜਾਵੇਗੀ, ਜੋ ਸ਼੍ਰੋਮਣੀ Akali Dal ਨੇ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਨੂੰ ਟਿਕਟ ਦੇ ਕੇ ਉਮੀਦਵਾਰ ਬਣਾਇਆ ਹੈ।